ਇੱਕ ਸਮਾਂ ਸੀ ਵੀ ਮੈਂ ਯਾਦ ਆ ਕਿਸੇ ਸਮੇਂ ਵੀ ਆਪਾਂ ਵਰਕਸ਼ਾਪ, ਪਹਿਲਾਂ ਤਾਂ ਤੁਹਾਡੀ ਵਰਕਸ਼ਾਪ ਸੀ ਜਿਹੜੀ, ਉੱਥੇ ਛਾਤੜਾ ਹੁੰਦਾ ਸੀ, ਯਾਦ ਆ ਉਹ ਛਾਤੜਾ?
ਹਾਂ, ਜ਼ਿਆਦਾ ਮੇਰੇ ਭੁੱਲਣਾ।
ਇੱਕ ਵਾਰ ਯਾਦ ਆ ਵੀ ਉਹ ਛਾਤੜੇ ਤੇ ਫੀਟਰ ਜਿਹੜਾ ਚਲਾਉਂਦਾ ਸੀ ਤੇ ਮੈਂ ਨਾਲ ਬੈਠਾ ਸੀ, ਮੈਂ ਕਲੱਚ ਤੋਂ ਪੈਰ ਚੱਕਤਾ ਸੀ,
ਜ਼ਿਆਦਾ ਜ਼ਿਆਦਾ ਮੇਰੇ, ਬਿਲਕੁਲ ਜ਼ਿਆਦਾ।
ਛਾਤੜਾ ਢਹਿ ਜਾਣਾ ਸੀ ਹਨਾ, ਤੇ ਛਿੱਤਰ ਪੈਂਦੇ ਸੀ ਆਪਣੇ ਬਹੁਤ ਹਨਾ।
ਬਿਲਕੁਲ ਜੀ। ਭਲੇ ਪਏ ਆ।
ਇੱਕ ਵਾਰ ਵੀ ਮੈਂ ਤਾਂ ਕਹਿੰਦਾ ਛਿੱਤਰ ਵੀ ਪਏ ਸੀ ਕਿਸੇ ਮਿੱਤਰ ਤੋਂ, ਕਿਸੇ ਅੰਕਲ ਦੇ ਕਹਿੰਦੇ ਮੂੰਹ ਚੋਂ ਪਤਾ ਨਹੀਂ ਬੀੜੀ ਕੱਢਤੀ, ਉਹਨਾਂ ਨੇ ਕੁੱਟਿਆ, ਉਹ ਕੀ ਸੀ?
ਹੂੰ। ਬਹੁਤ। ਹਾਂ, ਉਹ ਸਾਡੇ ਸ਼ਰਮਾ ਜੀ ਹੈਗੇ।
ਹੂੰ।
ਇੱਥੇ ਨਾ ਆਪਣੇ ਡੈਕਾਂ ਦੀ ਦੁਕਾਨ ਹੁੰਦੀ ਨਾਲ ਹੀ ਵਰਕਸ਼ਾਪ 'ਤੇ।
ਹੂੰ।
ਮੈਂ ਉਹ ਬੀੜੀਆਂ ਬੂੜੀਆਂ ਪੀਂਦੇ ਹੁੰਦੇ।
ਹੂੰ।
ਅਤੇ ਮੈਂ ਕੀ ਕਰਿਆ, ਬੱਚੇ ਸੀਗੇ ਉਦੋਂ ਛੋਟੇ ਸੀ, ਮੈਂ ਤਾਂ ਉਹਨਾਂ ਦੇ ਮੂੰਹ 'ਚੋਂ ਖਿੱਚ ਲਈ।
ਹੂੰ। ਹੂੰ।
ਖਿੱਚ ਲਈ, ਮੈਨੂੰ ਕੁੱਟਦਾ ਉਹਨੇ ਨਾ ਛਟੀ ਜਿਹੀ ਸੀ ਇੱਕ ਲੈ ਲਈ ਬਈ, ਬਹੁਤ ਕੁੱਟਿਆ ਮੈਨੂੰ।
ਕਾਰਨ?
ਪਿਆਰ ਆ ਉਹਨਾਂ ਨਾਲ, ਪਿਆਰ ਸੀ ਮਾਂ ਮਾਂ ਪਿਓ ਦੇ ਮਤਲਬ ਕਿ ਨਾਲ ਪਹਿਲਾਂ ਵੀ ਪਿਆਰ ਹੈਗਾ।
ਹੂੰ। ਵੀ ਕਿਉਂ ਕੱਢੀ? ਹੂੰ। ਨਹੀਂ, ਕਹਾਣੀ ਕੀ, ਤੁਸੀਂ ਕਿਉਂ ਕੱਢੀ, ਵੀ ਪੀਣਾ ਕਿਉਂ ਆ ਜਾਂ ਕੀ?
ਮੈਂ ਕਿਹਾ ਪੀਣਾ ਕਿਉਂ, ਮੈਨੂੰ ਧੂੰਆਂ ਜਿਹਾ ਬੁਰਾ ਲੱਗਦਾ ਉਹ। ਮੈਂ ਕਿਹਾ ਕਿਉਂ ਪੀਣਾ, ਤਾਂ ਕਰਕੇ।
ਅੱਛਾ। ਅੱਛਾ। ਤੇ ਉਹ ਦੂਆ ਛੱਡ ਗਏ ਫਿਰ ਉਹ
ਹਾਂ, ਬਾਅਦ 'ਚ ਛੱਡ ਗਏ, ਉਹ ਵੀ ਛੱਡ ਕੇ ਗਏ। ਵਧੀਆ ਪਿਆਰ ਆ ਆਪਣੇ 'ਚ।
ਸਮੇਂ, ਮਤਲਬ ਉਹ ਸਮਾਂ ਯਾਦ ਹਨਾ ਹਮੇਸ਼ਾ ਆਉਂਦਾ, ਕਿਉਂਕਿ ਮੈਨੂੰ ਵੀ ਬਹੁਤ ਯਾਦਾਂ ਹੈਗੀਆਂ ਨੇ ਉਹ ਚੀਜ਼ਾਂ ਦੀਆਂ, ਛੋਟੇ ਛੋਟੇ ਜਦੋਂ ਹੁੰਦੇ ਹਨਾ, ਤੇ ਕਈ ਵਾਰ ਅੰਕਲ ਨੇ ਕੁੱਟਣਾ ਗੱਲਾਂ ਬਾਤਾਂ 'ਚ, ਆਪ ਨੂੰ ਵੀ ਝਿੜਕ ਦੇਣਾ।
ਉਹ ਸਮਾਂ ਬਹੁਤ। ਹਾਂ। ਸਹੀ ਗੱਲ ਹੈ।
ਸਮਾਂ ਸੀਗਾ ਹਨਾ, ਪਰ ਅੱਜ ਦਾ ਸਮਾਂ ਉਹ ਨਹੀਂ ਰਿਹਾ।
ਹਾਂ, ਉਹ ਸਮਾਂ ਸੀ ਵੀਰੇ, ਅੱਜ ਦਾ ਸਮਾਂ ਉਹ ਨਹੀਂ ਰਿਹਾ।
ਅੱਜ ਦਾ ਸਮਾਂ ਕਿਸੇ ਕੋਲੇ ਸਮਾਂ ਨਹੀਂ।
ਨਹੀਂ ਨਹੀਂ, ਅੱਜ ਕੱਲ੍ਹ ਤਾਂ ਟਾਈਮ ਹੀ ਨਹੀਂ ਕਿਸੇ ਨੂੰ। ਮੇਰੀ ਮੇਰੀ ਕਰਦੇ ਫਿਰਦੇ ਆ, ਕੀ ਪਤਾ ਕਦੋਂ ਚੱਲ ਜਾਣਾ।
ਹੂੰ, ਬਿਲਕੁਲ। ਤੇ ਵੀ ਮੈਨੂੰ ਹੁਣ ਕਦੇ ਮਨ ਨਹੀਂ ਬਣਿਆ ਵੀ ਉਹ ਬੁਰਜ ਖਲੀਫਾ ਤੇ ਜਾ ਕੇ ਆਈਏ, ਉੱਥੇ ਉਹ ਜਗ੍ਹਾ ਦੇਖੀਏ, ਮਤਲਬ ਉਹ ਜਿਹੜੀਆਂ ਬਿਲਡਿੰਗਾਂ ਬਣਾਈਆਂ ਸੀ ਅੱਜ ਉੱਥੇ ਚੜ੍ਹ ਕੇ ਦੇਖੀਏ ਇੱਕ ਵਾਰ।
ਜਾਣਾ ਵੀਰੇ, ਜਾਣਾ। ਬਿਲਕੁਲ ਜਾਣਾ ਗਾ, ਜਾਣਾ, ਹੁਣ ਜਾ ਕੇ ਆਵਾਂਗੇ ਆਪਾਂ।